ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਹੋ ਮਤ?
ਅਸੀਂ ਜੀ 4 ਸਾਲ ਹੋ ਗਏ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜੁੜਿਆ।
ਅਤੇ ਕੋਈ ਅਜਿਹਾ ਕਾਰਜ ਜਿਹੜਾ ਸਵਰਦਾ ਹੋਵੇ ਹੁਣ ਤੱਕ?
ਬਹੁਤ ਜੀ, ਅਸੀਂ ਪਿਛਲੇ 3 ਸਾਲਾਂ ਤੋਂ, ਮਤਲਬ ਜ਼ਿਆਦਾਤਰ 1.5 ਸਾਲ ਤੋਂ ਅਸੀਂ ਜਿਹੜੇ ਬੱਚੇ ਕਰੋਨਾ ਕਰਕੇ ਮੋਬਾਈਲਾਂ 'ਚ, ਟੀਵੀਆਂ 'ਚ ਵੜੇ ਸੀ, ਬਾਬਾ ਦੀਪ ਸਿੰਘ ਸੁਸਾਇਟੀ ਨੇ ਘੱਟੋ ਘੱਟ 1000 ਬੱਚਾ ਗੁਰਬਾਣੀ ਕੀਰਤਨ ਚਲਾ ਕੇ ਉਹਨਾਂ ਨੂੰ ਬਾਹਰ ਕੱਢਿਆ। ਸਾਡੇ ਇੱਥੇ ਘੱਟੋ ਘੱਟ ਵੀ 8-9 ਪ੍ਰੋਗਰਾਮ, ਮਤਲਬ 1.5 ਸਾਲ ਹੋ ਗਏ ਕਰਦੇ ਪਏ ਆ, ਜਿਸ ਕਰਕੇ ਆਪਣੀ ਬਾਬਾ ਦੀਪ ਸਿੰਘ ਸਾਰੀ ਕਮੇਟੀ ਸਾਥ ਦਿੰਦੀ ਹੈ। ਬੱਚੇ ਗੁਰਬਾਣੀ ਸਿੱਖਦੇ ਨੇ, ਕੀਰਤਨ ਸਿੱਖਦੇ ਨੇ ਤੇ ਸਾਖੀ, ਜੀਵਨੀ ਸਾਰਾ ਕੁਝ ਬੱਚੇ ਕਰਦੇ ਨੇ ਤੇ ਕਮੇਟੀ ਬੱਚਿਆਂ ਨੂੰ ਬਹੁਤ ਸੋਹਣੇ ਸੋਹਣੇ ਗਿਫਟ ਵੀ ਦਿੰਦੀ।
ਤੁਸੀਂ ਬਤੌਰ ਟੀਚਰ ਕਰਵਾਉਂਦੇ ਹੋ?
ਬਿਲਕੁਲ ਜੀ, ਮੈਂ ਵੀ ਪਹਿਲਾਂ ਮੈਂ ਵੀ ਕਰਵਾਉਂਦੀ ਸੀ, ਮੇਰੇ ਫਰੈਂਡਸ ਵੀ ਸੀ। ਹੁਣ ਨਵੇਂ ਮਤਲਬ ਆਪਣਾ ਏਰੀਆ ਮੈਂ ਕੀਤਾ, ਮੈਂ ਜਿੱਧਰ ਰਹਿੰਦੀ ਹਾਂ ਢੋਲੇਵਾਲ, ਹੁਣ ਉਧਰਲੇ ਏਰੀਆ 'ਚ ਵੀ ਕੁਝ ਬੱਚੇ ਕਾਫੀ ਦੇਖਿਆ ਵੀ ਘਰਾਂ 'ਚੋਂ ਨਿਕਲਦੇ ਨਹੀਂ। ਹੁਣ ਅਸੀਂ ਉਪਰਾਲਾ ਕੀਤਾ ਕਿ ਉਧਰਲੇ ਵੀ ਬੱਚੇ ਅਸੀਂ ਕਾਫੀ ਆਪਣੇ ਨਾਲ ਜੋੜ ਚੁੱਕੇ ਹਾਂ। 100-150 ਬੱਚਾ ਉਧਰੋਂ ਵੀ ਹੁਣ 2-3 6 ਮਹੀਨਿਆਂ 'ਚ ਘੱਟੋ ਘੱਟ ਨਿਕਲ ਚੁੱਕਾ ਹੈ।
ਬੜਾ ਪੁੰਨ ਦਾ ਕੰਮ ਕਰ ਰਹੇ ਹੋ ਤੁਸੀਂ, ਗੁਰੂ ਦੇ ਨਾਲ ਜੋੜਨਾ ਬੜਾ ਪੁੰਨ ਦਾ ਕੰਮ ਹੈ।
ਕਹਿੰਦੇ ਬਾਬਾ ਜੀ ਡਿਊਟੀ ਵੀ ਉਹਨਾਂ ਨੂੰ ਦਿੰਦੇ ਆ ਜਿਨ੍ਹਾਂ ਦੇ ਹੋਵੇ ਵੀ ਕਰਵਾ ਸਕਦੇ ਨੇ।
ਜੀ।
ਬਾਬਾ ਜੀ ਨੇ ਚਰਨੀ ਲਾਇਆ। ਉਧਰਲੇ ਕਮੇਟੀ ਗੁਰਦੁਆਰਾ ਸਾਹਿਬ ਪ੍ਰਤਾਪ ਨਗਰ ਗਲੀ ਨੰਬਰ 1 'ਚ ਸਿੰਘ ਸਭਾ ਅਕਾਲ ਸਾਹਿਬ ਗੁਰਦੁਆਰਾ ਸਾਹਿਬ ਕਮੇਟੀ ਬਹੁਤ ਚੰਗੀ ਹੈ। ਮੈਂ ਕਹਿੰਦੀ ਆਪਾਂ ਇੱਕ ਵਾਰੀ ਜਾ ਕੇ ਉਹਨਾਂ ਨੂੰ ਕਿਹਾ, ਵੀਰ ਜੀ ਅਸੀਂ ਪ੍ਰੋਗਰਾਮ ਕਰਾਉਣਾ ਹੈ, ਤੇ ਉਹਨਾਂ ਨੇ ਕਿਹਾ ਭੈਣ ਜੀ ਜਦੋਂ ਮਰਜ਼ੀ ਕਰਾਓ, ਗੁਰਦੁਆਰਾ ਤੁਹਾਡਾ ਹੈ। ਉੱਥੋਂ ਦੇ ਕੌਂਸਲਰ ਸਰਦਾਰ ਗੋਗਾ ਸਿੰਘ, ਸੋਹਣ ਸਿੰਘ ਗੋਗਾ ਜੀ, ਉਹ ਵੀ ਬਹੁਤ ਸੋਹਣਾ ਸਾਥ ਦਿੰਦੇ ਨੇ ਸਾਡਾ, ਤਾਂ ਕਿ ਉਹ ਵੀ ਜਦੋਂ ਵੀ ਕਹਿੰਦੇ ਕਈ ਦਾ ਵੀ ਵੀਰ ਜੀ ਅਸੀਂ ਪ੍ਰੋਗਰਾਮ ਕਰਾਉਣਾ ਹੈ।
ਇਸ ਦਰ ਤੇ ਆ ਕੇ ਕਿੰਨਾ ਕੁ ਬਦਲਾਵ ਆਇਆ ਜੀਵਨ 'ਚ?
ਕਿ ਅਰਦਾਸ ਕਹਿੰਦੇ ਨਾ, ਮਨ ਵਿੱਚ ਕਰ ਅਰਦਾਸ ਬਾਬਾ ਜੀ ਸੁਣਦੇ ਨੇ, ਰੱਖ ਮਨ ਵਿੱਚ ਵਿਸ਼ਵਾਸ ਬਾਬਾ ਜੀ ਸੁਣਦੇ ਨੇ, ਬਾਬਾ ਜੀ ਸਭ ਦੀਆਂ ਸੁਣਦੇ ਨੇ। ਤੇ ਆਪਾਂ ਵੀ ਬਾਬਾ ਜੀ ਅੱਗੇ ਇੱਕ ਹਾਜ਼ਰੀ ਲਾਈ ਹੋਈ ਹੈ, ਜਿਸ ਦਿਨ ਕਹਿੰਦੇ ਬਾਬਾ ਜੀ ਮੇਰੀ ਵੀ ਪੂਰੀ ਉਹ ਸੁਣ ਲੈਣਗੇ, ਫਿਰ ਆਪਾਂ ਵੀ ਇਹ ਸੁੱਖਿਆ ਹੈ ਕਿ ਡੰਡੋਤ ਕਰਦੇ ਹੋਏ ਬਾਬੇ ਦੇ ਦਰ ਤੇ ਇੱਥੇ ਪਹੁੰਚਾਂਗੇ ਜਿੱਥੋਂ ਹੋ ਸਕੇ। ਇਹ ਅਰਦਾਸ ਕੀਤੀ ਹੋਈ ਹੈ ਬਾਬਾ ਜੀ ਨਾਲ ਵੀ ਮੇਰੇ ਹਸਬੰਡ ਦੇ ਕਾਲੀ ਮੋਤੀ ਦੀ ਸ਼ਿਕਾਇਤ ਥੋੜੀ ਜਿਹੀ ਹੋ ਗਈ ਹੈ, ਜਿਹਦੇ ਕਰਕੇ ਬਾਬਾ ਜੀ ਅੱਗੇ ਹਾਜ਼ਰੀ ਲਾਈ ਵੀ ਉਹ ਠੀਕ ਹੋ ਜਾਵੇ। ਜਿਸ ਦਿਨ ਹੋ ਗਈ ਉਹ ਬਾਬਾ ਵੀ ਜਾਣੀ ਜਾਣਾ ਹੈ।
ਬਿਲਕੁਲ, ਤੁਸੀਂ ਇੰਨੇ ਜੀਆਂ ਨੂੰ ਤੁਸੀਂ ਪਰਮਾਤਮਾ ਨਾਲ ਜੋੜ ਰਹੇ ਹੋ, ਕਿਉਂ ਨਹੀਂ ਠੀਕ ਹੋਣਗੇ ਵੀਰ ਜੀ, ਜ਼ਰੂਰ ਠੀਕ ਹੋਣਗੇ।
Thank you ਜੀ ਸੋ ਮਚ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਜੁੜੇ ਹੋ ਮਤ?
ਅਸੀਂ ਜੀ 4 ਸਾਲ ਹੋ ਗਏ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜੁੜਿਆ।
ਅਤੇ ਕੋਈ ਅਜਿਹਾ ਕਾਰਜ ਜਿਹੜਾ ਸਵਰਦਾ ਹੋਵੇ ਹੁਣ ਤੱਕ?
ਬਹੁਤ ਜੀ, ਅਸੀਂ ਪਿਛਲੇ 3 ਸਾਲਾਂ ਤੋਂ, ਮਤਲਬ ਜ਼ਿਆਦਾਤਰ 1.5 ਸਾਲ ਤੋਂ ਅਸੀਂ ਜਿਹੜੇ ਬੱਚੇ ਕਰੋਨਾ ਕਰਕੇ ਮੋਬਾਈਲਾਂ 'ਚ, ਟੀਵੀਆਂ 'ਚ ਵੜੇ ਸੀ, ਬਾਬਾ ਦੀਪ ਸਿੰਘ ਸੁਸਾਇਟੀ ਨੇ ਘੱਟੋ ਘੱਟ 1000 ਬੱਚਾ ਗੁਰਬਾਣੀ ਕੀਰਤਨ ਚਲਾ ਕੇ ਉਹਨਾਂ ਨੂੰ ਬਾਹਰ ਕੱਢਿਆ। ਸਾਡੇ ਇੱਥੇ ਘੱਟੋ ਘੱਟ ਵੀ 8-9 ਪ੍ਰੋਗਰਾਮ, ਮਤਲਬ 1.5 ਸਾਲ ਹੋ ਗਏ ਕਰਦੇ ਪਏ ਆ, ਜਿਸ ਕਰਕੇ ਆਪਣੀ ਬਾਬਾ ਦੀਪ ਸਿੰਘ ਸਾਰੀ ਕਮੇਟੀ ਸਾਥ ਦਿੰਦੀ ਹੈ। ਬੱਚੇ ਗੁਰਬਾਣੀ ਸਿੱਖਦੇ ਨੇ, ਕੀਰਤਨ ਸਿੱਖਦੇ ਨੇ ਤੇ ਸਾਖੀ, ਜੀਵਨੀ ਸਾਰਾ ਕੁਝ ਬੱਚੇ ਕਰਦੇ ਨੇ ਤੇ ਕਮੇਟੀ ਬੱਚਿਆਂ ਨੂੰ ਬਹੁਤ ਸੋਹਣੇ ਸੋਹਣੇ ਗਿਫਟ ਵੀ ਦਿੰਦੇ।
ਅੱਛਾ, ਤੁਸੀਂ ਬਤੌਰ ਟੀਚਰ ਕਰਵਾਉਂਦੇ ਹੋ?
ਬਿਲਕੁਲ ਜੀ, ਮੈਂ ਵੀ ਪਹਿਲਾਂ ਮੈਂ ਵੀ ਕਰਵਾਉਂਦੀ ਸੀ, ਮੇਰੇ ਫਰੈਂਡਸ ਵੀ ਸੀ। ਹੁਣ ਨਵੇਂ ਮਤਲਬ ਆਪਣੇ ਏਰੀਆ ਮੈਂ ਕੀਤਾ, ਮੈਂ ਜਿੱਧਰ ਰਹਿੰਦੀ ਹਾਂ ਢੋਲੇਵਾਲ, ਹੁਣ ਉਧਰਲੇ ਏਰੀਆ 'ਚ ਵੀ ਕੁਝ ਬੱਚੇ ਕਾਫੀ ਦੇਖਿਆ ਵੀ ਘਰਾਂ 'ਚੋਂ ਨਿਕਲਦੇ ਨਹੀਂ। ਹੁਣ ਅਸੀਂ ਉਪਰਾਲਾ ਕੀਤਾ ਕਿ ਉਧਰਲੇ ਵੀ ਬੱਚੇ ਅਸੀਂ ਕਾਫੀ ਆਪਣੇ ਨਾਲ ਜੋੜ ਚੁੱਕੇ ਹਾਂ।
ਅੱਛਾ,
100-150 ਬੱਚਾ ਉਧਰੋਂ ਵੀ ਹੁਣ 2-3 6 ਮਹੀਨਿਆਂ 'ਚ ਘੱਟੋ ਘੱਟ ਨਿਕਲ ਚੁੱਕਾ ਹੈ।
ਬੜਾ ਪੁੰਨ ਦਾ ਕੰਮ ਕਰ ਰਹੇ ਹੋ ਤੁਸੀਂ, ਗੁਰੂ ਦੇ ਨਾਲ ਜੋੜਨਾ ਬੜਾ ਪੁੰਨ ਦਾ ਕੰਮ ਹੈ।
ਕਹਿੰਦੇ ਬਾਬਾ ਜੀ ਡਿਊਟੀ ਵੀ ਉਹਨਾਂ ਨੂੰ ਦਿੰਦੇ ਆ ਜਿਨ੍ਹਾਂ ਦੇ ਹੋਵੇ ਵੀ ਕਰਵਾ ਸਕਦੇ ਨੇ।
ਜੀ।
ਬਾਬਾ ਜੀ ਨੇ ਚਰਨੀ ਲਾਇਆ। ਉਧਰਲੇ ਕਮੇਟੀ ਗੁਰਦੁਆਰਾ ਸਾਹਿਬ ਪ੍ਰਤਾਪ ਨਗਰ ਗਲੀ ਨੰਬਰ 1 'ਚ ਸਿੰਘ ਸਭਾ ਅਕਾਲ ਸਾਹਿਬ ਗੁਰਦੁਆਰਾ ਸਾਹਿਬ ਕਮੇਟੀ ਬਹੁਤ ਚੰਗੀ ਹੈ। ਮੈਂ ਕਹਿੰਦੀ ਆਪਾਂ ਇੱਕ ਵਾਰੀ ਜਾ ਕੇ ਉਹਨਾਂ ਨੂੰ ਕਿਹਾ, ਵੀਰ ਜੀ ਅਸੀਂ ਪ੍ਰੋਗਰਾਮ ਕਰਾਉਣਾ ਹੈ, ਤੇ ਉਹਨਾਂ ਨੇ ਕਿਹਾ ਭੈਣ ਜੀ ਜਦੋਂ ਮਰਜ਼ੀ ਕਰਾਓ, ਗੁਰਦੁਆਰਾ ਤੁਹਾਡਾ ਹੈ। ਉੱਥੋਂ ਦੇ ਕੌਂਸਲਰ ਸਰਦਾਰ ਗੋਗਾ ਸਿੰਘ, ਸੋਹਣ ਸਿੰਘ ਗੋਗਾ ਜੀ, ਉਹ ਵੀ ਬਹੁਤ ਸੋਹਣਾ ਸਾਥ ਦਿੰਦੇ ਨੇ ਸਾਡਾ, ਤਾਂ ਕਿ ਉਹ ਵੀ ਜਦੋਂ ਵੀ ਕਹਿੰਦੇ ਕਈ ਦਾ ਵੀ ਵੀਰ ਜੀ ਅਸੀਂ ਪ੍ਰੋਗਰਾਮ ਕਰਾਉਣਾ ਹੈ।
ਇਸ ਦਰ ਤੇ ਆ ਕੇ ਕਿੰਨਾ ਕੁ ਬਦਲਾਵ ਆਇਆ ਜੀਵਨ 'ਚ?
ਕਿ ਅਰਦਾਸ ਕਹਿੰਦੇ ਨਾ, ਮਨ ਵਿੱਚ ਕਰ ਅਰਦਾਸ ਬਾਬਾ ਜੀ ਸੁਣਦੇ ਨੇ, ਰੱਖ ਮਨ ਵਿੱਚ ਵਿਸ਼ਵਾਸ ਬਾਬਾ ਜੀ ਸੁਣਦੇ ਨੇ। ਬਾਬਾ ਜੀ ਸਭ ਦੀਆਂ ਸੁਣਦੇ ਨੇ ਤੇ ਆਪਾਂ ਵੀ ਬਾਬਾ ਜੀ ਅੱਗੇ ਇੱਕ ਹਾਜ਼ਰੀ ਲਾਈ ਹੋਈ ਹੈ। ਜਿਸ ਦਿਨ ਕਹਿੰਦੇ ਬਾਬਾ ਜੀ ਮੇਰੀ ਵੀ ਪੂਰੀ ਉਹ ਸੁਣ ਲੈਣਗੇ, ਫਿਰ ਆਪਾਂ ਵੀ ਇਹ ਸੁੱਖਿਆ ਹੈ ਕਿ ਡੰਡੋਤ ਕਰਦੇ ਹੋਏ ਬਾਬੇ ਦੇ ਦਰ ਤੇ ਇੱਥੇ ਪਹੁੰਚਾਂਗੇ ਜਿੱਥੋਂ ਹੋ ਸਕੇ ਆ। ਇਹ ਅਰਦਾਸ ਕੀਤੀ ਹੋਈ ਹੈ ਬਾਬਾ ਜੀ ਨਾਲ ਵੀ ਮੇਰੇ ਹਸਬੰਡ ਦੇ ਕਾਲੀ ਮੋਤੀ ਦੀ ਸ਼ਿਕਾਇਤ ਥੋੜੀ ਜਿਹੀ ਹੋ ਗਈ ਹੈ, ਜਿਹਦੇ ਕਰਕੇ ਬਾਬਾ ਜੀ ਅੱਗੇ ਹਾਜ਼ਰੀ ਲਾਈ ਵੀ ਉਹ ਠੀਕ ਹੋ ਜਾਵੇ। ਜਿਸ ਦਿਨ ਹੋ ਗਈ ਉਹ ਬਾਬਾ ਵੀ ਜਾਣੀ ਜਾਣਾ ਹੈ ਕਿ।
ਬਿਲਕੁਲ, ਤੁਸੀਂ ਇੰਨੇ ਜੀਆਂ ਨੂੰ ਤੁਸੀਂ ਪਰਮਾਤਮਾ ਨਾਲ ਜੋੜ ਰਹੇ ਹੋ, ਕਿਉਂ ਨਹੀਂ ਠੀਕ ਹੋਣਗੇ ਵੀਰ ਜੀ? ਜ਼ਰੂਰ ਠੀਕ ਹੋਣਗੇ।
Thank you ਜੀ ਸੋ ਮਚ।